ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਦੀਪੀ।
ਹਾਂਜੀ ਬਾਪੂ।
ਪੁੱਤ, ਕਿਹੜੀਆਂ ਸੋਚਾਂ ਵਿੱਚ ਪੈ ਗਈ? ਕੀ ਸੋਚ ਰਹੀ ਸੀ ਪੁੱਤ?
ਨਹੀਂ, ਬਸ ਵੈਸੇ ਹੀ ਕੁਛ ਸੋਚ ਰਹੀ ਸੀ।
ਕਿੰਨਾ ਚੰਗਾ ਮੁੰਡਾ ਹੈ, ਜਿਹਦੇ ਬਾਰੇ ਅਸੀਂ ਇੰਨਾ ਕੁਝ ਸੋਚ ਰਹੇ ਸੀਗੇ। ਆਪਾਂ ਦਿਨ ਰਾਤ ਕਾਲੇ ਨੂੰ ਕਹਿੰਦੇ ਸੀ ਕਾਲਾ ਕਿੰਨਾ ਚੰਗਾ ਹੈ, ਕਿੰਨਾ ਚੰਗਾ ਹੈ। ਉਹ ਤਾਂ ਸਾਡਾ ਦੁਸ਼ਮਣ ਬਣ ਕੇ ਖੜ ਗਿਆ। ਦੇਖ ਲਾ ਪੁੱਤ, ਕਿੰਨਾ ਵਧੀਆ ਮੁੰਡਾ ਨਿਕਲਿਆ। ਨਾਲੇ ਆਪਾਂ ਕਿਹੜਾ ਜਾਣਦੇ ਸੀਗੇ, ਤੈਨੂੰ ਪੁੱਤ ਘਰੇ ਛੱਡ ਗਿਆ।
ਹਾਂਜੀ ਬਾਪੂ, ਇਹ ਤਾਂ ਹੈ।
ਚੱਲ ਐਂ ਕਰ ਪੁੱਤ, ਤੇਰੇ ਹੱਥਾਂ ਦੀ ਕਿੰਨੇ ਦਿਨ ਹੋ ਗਏ ਚਾਹ ਨਹੀਂ ਪੀਤੀ। ਜਾ ਉਵੇਂ ਚਾਹ ਬਣਾ ਕੇ ਲਿਆ ਮੇਰਾ ਸ਼ੇਰ। ਜਾ।
ਬਣਾ ਲਿਆਉਂਦੀ ਹਾਂ ਫਿਰ।
ਜਾ ਪੁੱਤ, ਸ਼ਾਬਾਸ਼। ਸ਼ੁਕਰ ਵਾਹਿਗੁਰੂ ਦਾ। ਬਹੁਤ ਵੱਡੀ ਚਿੰਤਾ ਸੀਗੀ, ਜੇ ਉਹ ਮੁੰਡਾ ਨਾ ਮੇਰੀ ਧੀ ਨੂੰ ਮਿਲਦਾ, ਖਮਨੇ ਕੀ ਹੋਣਾ ਸੀ ਮੇਰੀ ਧੀ ਦਾ। ਬਹੁਤ ਖੁਸ਼ ਅੱਜ ਮੈਂ, ਦੀਪੀ ਘਰੇ ਵਾਪਸ ਆ ਗਈ, ਸ਼ੁਕਰ।
ਹਾਏ ਰੱਬਾ, ਮੈਂ ਤਾਂ ਸਾਰੀ ਚਾਹ ਹੀ ਬਾਹਰ ਕੱਢਤੀ। ਸੱਚੀ ਇਸ ਮੁੰਡੇ ਨੇ ਵੀ ਨਾ ਮੈਨੂੰ ਕਮਲੀ ਕਰ ਦੇਣਾ। ਮੈਂ ਤਾਂ ਉਹਦੇ ਬਾਰੇ ਹੀ ਸੋਚੀ ਜਾਂਦੀ ਹਾਂ। ਚਾਹ ਲੈ ਕੇ ਜਾਂਦੀ ਹਾਂ, ਡੈਡੀ ਉਡੀਕੀ ਜਾਂਦਾ ਉਹ।
ਦੀਪੀ।
ਹਾਂਜੀ ਡੈਡੀ।
ਪੁੱਤ, ਹੋ ਗਿਆ ਤਿਆਰ?
ਹਾਂਜੀ, ਹੋ ਗਈ ਤਿਆਰ।
ਤੇ ਪੁੱਤ, ਮੈਂ ਇਹ ਕਹਿੰਦਾ ਸੀਗਾ ਵੀ ਦੇਖ ਜ਼ਮਾਨਾ ਕਿੰਨਾ ਮਾੜਾ, ਕਿੰਨਾ ਕੁਛ ਹੋ ਕੇ ਹਟਿਆ। ਜੇ ਕਾਲਜ ਪੁੱਤ ਮੈਂ ਛੱਡਿਆ ਮੈਂ ਤੈਨੂੰ।
ਲੈ ਡੈਡੀ, ਫਿਰ ਕੀ ਆ, ਕੋਈ ਨਹੀਂ, ਮੈਂ ਇਕੱਲੀ ਚੱਲ ਜੂੰਗੀ। ਨਾਲੇ ਵੈਸੇ ਵੀ ਜਦੋਂ ਐਡੀ ਵੱਡੀ ਮੁਸੀਬਤ ਚ ਲੰਘ ਸਕਦੀ ਹਾਂ, ਫਿਰ ਮੈਨੂੰ ਕਾਹਦਾ ਡਰ ਆ?
ਉਹ ਪੁੱਤ, ਡਰ ਤਾਂ ਕੋਈ ਨਹੀਂਗਾ, ਮੈਂ ਇੱਕ ਪਿਓ ਆ ਪੁੱਤ, ਪਿਓ ਨੂੰ ਫਿਕਰ ਹੁੰਦੀ ਹੈਗਾ ਬੱਚਿਆਂ ਦਾ।
ਡੈਡੀ, ਮੈਂ ਤੁਹਾਡੀ ਫਿਕਰ ਸਮਝਦੀ ਹਾਂ, ਪਰ ਕੋਈ ਨਹੀਂ, ਕਾਲਜ ਲਵੇ ਤਾਂ ਹੈਗਾ, ਕਿੰਨੀ ਕੁ ਦੂਰ ਜਾਣਾ, ਮੈਂ ਆਰਾਮ ਨਾਲ ਚੱਲ ਜੂੰਗੀ।
ਚੱਲ ਪੁੱਤ, ਜਿਵੇਂ ਤੇਰੀ ਮਰਜ਼ੀ ਹੈ ਤੂੰ ਉਵੇਂ ਕਰ ਲੈ, ਪਰ ਧਿਆਨ ਰੱਖੀ, ਠੀਕ ਹੈ?
ਠੀਕ ਹੈ, ਬਾਕੀ ਮੈਂ ਤੁਹਾਨੂੰ ਜਾ ਕੇ ਵੀ ਫੋਨ ਕਰ ਦੂੰਗੀ ਤੇ ਜਦ ਤੁਰਨ ਲੱਗੂੰਗੀ ਉਦੋਂ ਫੋਨ ਕਰ ਦੂੰਗੀ।
ਹਾਂ, ਠੀਕ ਹੈ ਪੁੱਤ, ਠੀਕ ਹੈ, ਧਿਆਨ ਰੱਖੀ, ਚੰਗਾ।
ਠੀਕ ਆ। ਕਿਤਾਬਾਂ ਕਿੱਥੇ ਰੱਖਤੀਆਂ? ਮੈਨੂੰ ਤਾਂ ਨਾ ਆਪਣੇ ਆਪ ਤੇ ਹੀ ਬਹੁਤ ਗੁੱਸਾ ਆ ਰਿਹਾ ਕਿ ਮੈਂ ਆਹ ਕੋਠੀ ਤੇ ਕੋਠੀ ਤੇ ਰਹਿਣ ਵਾਲੇ ਤੇ ਡੁੱਲ ਗਈ। ਉਹਨੇ ਪਹਿਚਾਣ 'ਚ ਹੀ ਗਲਤੀ ਕਰ ਲਈ। ਜੇ ਮੈਂ ਪਹਿਲਾਂ ਹੀ ਪਹਿਚਾਣ ਗਈ ਹੁੰਦੀ ਨਾ ਕਿ ਉਹਦੇ ਕਿੰਨੇ ਗਲਤ ਇਰਾਦੇ ਸੀ, ਤਾਂ ਵਧੀਆ ਰਹਿੰਦੀ। ਮੈਨੂੰ ਤਾਂ ਨਾ ਇਸ ਗਲੀ ਨਾਲ ਵੀ ਨਫ਼ਰਤ ਆ, ਬਹੁਤ ਘਟੀਆ ਯਾਦਾਂ ਨੇ ਇਸ ਗਲੀ ਨਾਲ। ਜੀ ਵੀ ਨਹੀਂ ਕਰਦਾ ਇੱਥੇ ਲੰਘਣ ਨੂੰ ਤਾਂ। ਮੈਂ ਮੁੜ ਕੇ ਇਸ ਰਾਹ 'ਚ ਆਉਂਦੀ ਨਹੀਂ।
ਇੰਨੀ ਗਰਮੀ 'ਚ ਕਿੱਧਰ ਜਾ ਰਹੇ ਹੋ ਜੀ?
ਉਹ ਤਾਂ ਬਸ ਮੈਂ ਕਾਲਜ 'ਚੋਂ ਆ ਰਹੀ ਸੀ ਤੇ ਮੇਰੀ ਬੱਸ ਵੀ ਲੰਘ ਗਈ ਸੀਗੀ, ਤਾਂ ਕਰਕੇ ਮੈਂ ਸੋਚਿਆ ਤੁਰ ਕੇ ਹੀ ਚੱਲ ਜਾ।
ਮੈਂ ਛੱਡਿਆ ਨਾ ਘਰੇ ਤਾਂ ਆ ਜਾਓ।
ਨਹੀਂ ਨਹੀਂ, ਕੋਈ ਨਹੀਂ, ਵੈਸੇ ਵੀ ਤੁਹਾਡੇ ਮੇਰੇ ਤੇ ਬਹੁਤ ਅਹਿਸਾਨ ਨੇ, ਹੁਣ ਹੋਰ ਅਹਿਸਾਨ ਨਹੀਂ ਲੈ ਸਕਦੀ।
ਉਹ ਕੋਈ ਨਾ, ਇੱਕ ਹੋਰ ਅਹਿਸਾਨ ਜੋੜ ਲਿਓ ਵਿੱਚ, ਫਿਰ ਕਿੱਡੀ ਗੱਲ ਆ।
ਨਹੀਂ ਨਹੀਂ,
ਮੇਰੀ ਗੱਲ ਮੰਨੋ, ਕਿੱਥੇ ਇੰਨੀ ਧੁੱਪ 'ਚ ਖੱਜਲ ਹੁੰਦੇ ਜਾਓਗੇ। ਆ ਜਾਓ, ਮੈਂ ਛੱਡ ਆਉਣਾ ਘਰੇ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਤੁਸੀਂ ਕਿਤੇ ਕੰਮ ਚੱਲੇ ਹੋਵੋਗੇ, ਕਿਤੇ ਮੇਰੇ ਨਾਲ ਖੱਜਲ ਹੋਵੋਗੇ।
ਉਹ ਜਦੋਂ ਮੈਨੂੰ ਤੁਹਾਨੂੰ ਛੱਡ ਕੇ ਆਉਣ 'ਚ ਕੋਈ ਦਿੱਕਤ ਨਹੀਂ, ਫਿਰ ਤੁਹਾਨੂੰ ਕੀ ਪ੍ਰੋਬਲਮ ਆ?
ਨਹੀਂ ਨਹੀਂ, ਤੁਸੀਂ ਗੁੱਸਾ ਨਾ ਕਰੋ, ਮੈਂ ਤਾਂ ਜਸਟ ਵੈਸੇ ਹੀ ਕਰ ਰਹੀ ਸੀਗੀ ਵੀ ਜੇ ਤੁਹਾਨੂੰ ਕੋਈ ਕੰਮ ਹੈ, ਪਹਿਲਾਂ ਤੁਸੀਂ ਆਪਣਾ ਕੰਮ ਕਰ ਲੈਂਦੇ।
ਨਾ ਨਾ, ਪਹਿਲਾਂ ਮੈਨੂੰ ਤੇਰੀ ਹੈਲਪ ਕਰਨੀ ਜ਼ਿਆਦਾ ਜ਼ਰੂਰੀ ਲੱਗ ਰਹੀ ਆ। ਆ ਜਾ, ਮੈਂ ਛੱਡ ਆਉਣਾ, ਬਹਿ ਜਾ ਕੋਈ ਨਾ।
ਚਲੋ ਠੀਕ ਆ। ਬਸ ਮੈਨੂੰ ਇੱਥੇ ਉਤਾਰ ਦਿਓ।
ਕਿਉਂ, ਕੀ ਹੋ ਗਿਆ? ਮੈਨੂੰ ਤੁਹਾਡੇ ਘਰ ਦਾ ਪਤਾ, ਮੈਂ ਘਰੇ ਹੀ ਲਾ ਆਉਣਾ।
ਨਹੀਂ, ਬਸ ਇਸ ਤੋਂ ਅੱਗੇ ਮੈਂ ਆਪੇ ਚੱਲ ਜੂੰਗੀ, ਨਾਲੇ ਵੈਸੇ ਵੀ ਮੈਂ ਕਿਰਾਏ ਦੇ ਘਰ 'ਤੇ ਰਹਿੰਦੀ ਆਂਗੀ।
ਮੈਂ ਚੱਲ ਜੂੰਗੀ।
ਜਿਸ ਘਰ ਵਿੱਚ ਆਪਾਂ ਰਹਿੰਦੇ ਹਾਂ, ਜਿੱਥੇ ਆਪਾਂ ਨੂੰ ਦੋ ਡੰਗ ਦੀ ਰੋਟੀ ਮਿਲੀ ਜਾਵੇ ਤੇ ਛੱਤ ਮਿਲੀ ਜਾਵੇ, ਉਹ ਘਰ ਆਪਣਾ ਹੀ ਹੁੰਦਾ। ਫਿਰ ਕੀ ਹੈ ਜੇ ਤੂੰ ਉੱਥੇ ਕਿਰਾਏ 'ਤੇ ਰਹਿੰਦੀ ਆ, ਪੈਸੇ ਤਾਂ ਦਿੰਦੀ ਆ ਨਾ।
ਸੱਚੀ ਕਦੇ ਕਦੇ ਮੈਨੂੰ ਐਵੇਂ ਲੱਗਦਾ ਜਿਵੇਂ ਤੁਸੀਂ ਉੱਪਰੋਂ ਉੱਪਰੋਂ ਹੀ ਮਿੱਠੀਆਂ ਜਿਹੀਆਂ ਗੱਲਾਂ ਕਰਦੇ ਹੋ, ਤੇ ਕਦੇ ਕਦੇ ਐਵੇਂ ਲੱਗਦਾ ਵੀ ਤੁਸੀਂ ਸੱਚੀ ਇੰਨੀ ਵਧੀਆ ਸੋਚ ਰੱਖਦੇ ਹੋ।
ਜੇ ਤੁਸੀਂ ਮੇਰੇ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਮੇਰੇ ਨਾਲ ਹੋਰ ਟਾਈਮ ਬਿਤਾਉਣਾ ਪਊਗਾ। ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ ਤਾਂ ਤੁਸੀਂ ਮੇਰੇ ਘਰੇ ਆ ਕੇ ਦੋ ਚਾਰ ਦਿਨ ਰੁਕ ਸਕਦੇ ਹੋ ਮੇਰੇ ਨਾਲ।
ਤੇਰੇ ਉੱਤੇ ਮਰਦੇ ਆ, ਪਿਆਰ ਤੈਨੂੰ ਕਰਦੇ ਆ, ਤੇਰੇ ਕੋਲੋਂ ਡਰਦੇ ਆ ਯਾਰ ਮੇਰੇ। ਮੈਂ ਛੱਡਿਆ ਜੇ ਤੈਨੂੰ, ਖੁਦਾ ਕਰੇ ਮੈਨੂੰ।
ਦੀਪੀ।
ਆ ਗਏ ਡੈਡੀ ਤੁਸੀਂ?
ਹਾਂ, ਕੀ ਕਰ ਰਹੇ ਸੀ ਪੁੱਤ?
ਬਸ ਮੈਂ ਸੋਚਦੀ ਸੀ ਭਿੰਡੀਆਂ ਬਣਾ ਲਵਾਂ ਅੱਜ।
ਚੱਲ ਬਣਾ ਲਾ, ਬਣਾ ਲਾ ਪੁੱਤ, ਬਣਾ ਲਾ, ਮੈਂ ਬਣਾ ਹੱਥ ਧੋ ਲਾ।
ਵੈਸੇ ਡੈਡੀ ਅੱਜ ਬੜਾ ਟਾਈਮ ਲਾਤਾ ਤੁਸੀਂ।
ਆਹ, ਉਹ ਪੁੱਤ ਤੈਨੂੰ ਪਤਾ ਹੀ ਹੈ ਕੰਮ ਕਾਜ ਹੈ ਨਾ, ਟਾਈਮ ਲੱਗ ਹੀ ਜਾਂਦਾ। ਤੂੰ ਐਂ ਕਰ, ਤੂੰ ਬਣਾ ਸਬਜ਼ੀ, ਮੈਂ ਡੈਰੀ ਦੇ ਵਿੱਚੋਂ ਲੈ ਕੇ ਆਉਣਾ ਪੁੱਤ, ਦਹੀਂ ਲੈ ਕੇ ਆਉਣਾ।
ਦਹੀਂ ਕਾਹਦੇ ਵਾਸਤੇ ਅੱਜ?
ਹਾਂ ਉਹ ਪੁੱਤ ਆ ਖਾ ਖਾ ਕੇ ਨਾ ਹੂਰੀ ਹੋਇਆ ਪਿਆਗਾ, ਮੈਨੇ ਥੋੜਾ ਜਿਹਾ ਵਧੀਆ ਟੇਸਟ ਜਿਹਾ ਬਣ ਜੂ ਪੁੱਤ, ਕਿੰਨੇ ਦਿਨ ਹੋ ਗਏ ਦਹੀਂ ਵੀ ਨਹੀਂ ਖਾਧੀ।
ਤੁਹਾਨੂੰ ਵੀ ਨਾ ਸੁੱਕੀ ਸਬਜ਼ੀ ਜਮਾਂ ਨਹੀਂ ਸਵਾਦ ਲੱਗਦੀ ਹੈ।
ਹੋਰ ਕੀ ਹੈ, ਮੈਂ ਲੈ ਕੇ ਆਉਣਾ, ਚੰਗਾ ਤੂੰ ਫਟਾਫਟ ਬਣਾ।
ਠੀਕ। ਡੈਡੀ ਦੇ ਫੋਨ 'ਚ ਵੈਸੇ ਸਨੀ ਦਾ ਨੰਬਰ ਤਾਂ ਕੱਢ ਲਿਆ, ਇੱਕ ਵਾਰ ਰਿੰਗ ਕਰਕੇ ਦੇਖਦੀ ਹਾਂ। ਇਹਨੇ ਤਾਂ ਫੋਨ ਹੀ ਨਹੀਂ ਚੱਕਿਆ। ਚਲ ਵੇਟ ਕਰ ਲੈਂਦੀ ਹਾਂ ਦੋ ਕੁ ਮਿੰਟ। ਹਾਲੇ ਤੱਕ ਨਹੀਂ ਫੋਨ ਆਇਆ ਹੈਗਾ। ਸਬਜ਼ੀ ਬਣਾ ਲੈਂਦੀ ਹਾਂ, ਕਾਹਨੂੰ ਟਾਈਮ ਖਰਾਬ ਕਰਨਾ।
ਆਹ ਕਿਹਦਾ ਫੋਨ ਆ ਗਿਆ ਯਾਰ? ਹੈਲੋ, ਹਾਂ ਮੈਡਮ, ਤੁਹਾਡੀ ਮਿਸ ਕਾਲ ਆਈ ਸੀ, ਉਹ ਦੇਖ ਕੇ ਫੋਨ ਕੀਤਾ ਮੈਨੂੰ।
ਮਿਸ ਕਾਲ ਨਹੀਂ, ਤੁਹਾਨੂੰ ਕੋਈ ਭੁਲੇਖਾ ਪਿਆ। ਅੱਜ ਦੇ ਜ਼ਮਾਨੇ 'ਚ ਮੈਂ ਤਾਂ ਕਿਸੇ ਨੂੰ ਮਿਸ ਕਾਲ ਮਾਰਦੀ ਹੀ ਨਹੀਂ।
ਹਾਂ, ਹੋ ਸਕਦਾ ਗਲਤੀ ਨਾਲ ਲੱਗ ਗਿਆ ਹੋਵੇ, ਕੋਈ ਗੱਲ ਨਹੀਂ।
ਦੁਰ ਫਿੱਟੇ ਮੂੰਹ, ਇੱਕ ਤਾਂ ਮਸਾਂ ਇਹਨੇ ਬੈਕ ਕਾਲ ਕੀਤੀ ਸੀ ਤੇ ਮੈਂ ਆਪੇ ਕਟਵਾ ਲਈ ਕਾਲ। ਵੈਸੇ ਮੁੰਡਾ ਤਾਂ ਸ਼ਰੀਫ ਲੱਗਦਾ। ਐਂ ਕਰਦੀ ਹਾਂ, ਆਪ ਹੀ ਕਾਲ ਕਰ ਲੈਂਦੀ ਹਾਂ ਬੈਕ ਤੇ ਦੱਸ ਦਿੰਦੀ ਹਾਂ ਕਿ ਮੈਂ ਦੀਪੀ ਹਾਂ।
ਹੈਲੋ,
ਹਾਂਜੀ ਮੈਡਮ, ਮੈਂ ਤੁਹਾਨੂੰ ਕਹਿ ਤਾਂ ਰਿਹਾ ਗਲਤੀ ਨਾਲ ਲੱਗ ਗਿਆ ਸੀ, ਤੁਸੀਂ ਵਾਰ-ਵਾਰ ਕਿਉਂ ਫੋਨ ਕਰੀ ਜਾਂਦੇ ਹੋ?
ਮੈਂ ਦੀਪੀ ਗੱਲ ਕਰ ਰਹੀ ਹਾਂ।
ਅੱਛਾ ਜੀ, ਕੌਣ ਸਿੰਮੀ? ਮੈਂ ਤਾਂ ਕਿਸੇ ਸਿੰਮੀ ਨੂੰ ਨਹੀਂ ਜਾਣਦਾ।
ਸਨੀ, ਮੈਂ ਦੀਪੀ ਬੋਲ ਰਹੀ ਹਾਂ, ਜਿਹੜੀ ਤੁਹਾਡੇ ਘਰੇ ਰਹਿ ਕੇ ਗਈ ਹਾਂ।
ਮਾਫ਼ ਕਰਿਓ, ਮੈਨੂੰ ਯਾਦ ਨਹੀਂ ਆ ਰਿਹਾ।
ਓਕੇ, ਚਲੋ ਠੀਕ ਆ, ਜੇ ਤੁਹਾਨੂੰ ਯਾਦ ਨਹੀਂ ਆ ਰਿਹਾ ਤਾਂ ਸੌਰੀ।
ਉਹ ਇੱਕ ਮਿੰਟ ਇੱਕ ਮਿੰਟ, ਮੈਨੂੰ ਯਾਦ ਆ ਗਿਆ। ਉਹ ਪਲੀਜ਼ ਯਾਰ, ਹੁਣ ਨਖਰੇ ਜਿਹੇ ਕਰਕੇ ਫੋਨ ਨਾ ਕੱਟ ਦੀ। ਮੈਨੂੰ ਪਤਾ ਪਹਿਲਾਂ ਵੀ ਤੂੰ ਹੀ ਕਾਲ ਕੀਤੀ ਸੀ, ਤੂੰ ਜਾਣ ਬੁੱਝ ਕੇ ਮਿਸ ਕਾਲ ਮਾਰੀ ਆ ਨਾ ਮੈਨੂੰ।
ਜੇ ਤੁਹਾਨੂੰ ਪਤਾ ਸੀ ਫਿਰ ਤੁਸੀਂ ਗੱਲ ਕਿਉਂ ਨਹੀਂ ਕੀਤੀ ਮੇਰੇ ਨਾਲ?
ਉਹ ਮੈਂ ਤਾਂ ਦੇਖਣਾ ਚਾਹੁੰਦਾ ਸੀ ਤੂੰ ਆਪਣੇ ਆਪ ਮੈਨੂੰ ਦੱਸਦੀ ਆਪਦੇ ਬਾਰੇ।
ਅੱਛਾ ਜੀ, ਮੈਂ ਤਾਂ ਬਹੁਤ ਭੋਲਾ ਅਤੇ ਸਿਆਣਾ ਇਨਸਾਨ ਸਮਝਦੀ ਸੀ ਤੁਹਾਨੂੰ, ਤੁਸੀਂ ਤਾਂ ਬਹੁਤ ਚਲਾਕ ਨਿਕਲੇ।
ਮੈਡਮ, ਮੈਂ ਤੁਹਾਡੀ ਜਾਣਕਾਰੀ ਲਈ ਦੱਸਦਾ, ਮੈਂ ਬਹੁਤ ਬੋਲਦਾ।
ਦੀਪੀ, ਕਿੱਥੇ ਆ ਪੁੱਤ? ਆ ਦਹੀਂ ਲੈ ਜਾ।
ਮੈਂ ਨਾ ਤੁਹਾਡਾ ਹੁਣ ਫੋਨ ਕੱਟਣ ਲੱਗੀ ਹਾਂ। ਜਿਹੜੇ ਰੱਬ ਅੱਜ ਆਪਾਂ ਮਿਲੇ ਸੀ, ਤੁਸੀਂ ਮੈਨੂੰ ਕੱਲ੍ਹ ਉੱਥੇ ਮਿਲ ਲਿਓ। ਆ ਗਈ ਬਾਪੂ।
ਮੈਂ ਤਾਂ ਸੋਚਦਾ ਸੀ ਮੈਂ ਸਿੰਮੀ ਨੂੰ ਇੱਕ ਤਰਫਾ ਪਿਆਰ ਕਰਦਾ, ਪਰ ਮੈਨੂੰ ਲੱਗਦਾ ਸਿੰਮੀ ਵੀ ਮੈਨੂੰ ਪਿਆਰ ਕਰਦੀ ਆ, ਤਾਂ ਹੀ ਉਹਨੇ ਮੈਨੂੰ ਫੋਨ ਕਰਕੇ ਕੱਲ੍ਹ ਨੂੰ ਉੱਥੇ ਹੀ ਬੁਲਾਇਆ ਜਿੱਥੇ ਅਸੀਂ ਅੱਜ ਮਿਲੇ ਸੀ। ਹਾਂਜੀ ਮੈਡਮ, ਕਿਵੇਂ ਬੁਲਾਇਆ ਮੈਨੂੰ ਮਿਲਣ ਲਈ?
ਵੇਖੀ ਕਿੰਨਾ ਭੋਲਾ ਬਣ ਰਿਹਾ ਹੁਣ, ਜਿਵੇਂ ਤੈਨੂੰ ਕੁਝ ਪਤਾ ਹੀ ਨਹੀਂ ਹੁੰਦਾ।
ਮੈਨੂੰ ਤਾਂ ਕੀ ਪਤਾ ਜੀ, ਬੁਲਾਇਆ ਤਾਂ ਤੁਸੀਂ ਆ ਮੈਨੂੰ ਮਿਲਣ ਲਈ।
ਚੱਲ ਠੀਕ ਹੈ ਫਿਰ, ਜੇ ਤੈਨੂੰ ਨਹੀਂ ਪਤਾ ਮੈਂ ਚੱਲਦੀ ਹਾਂ ਇੱਥੋਂ।
ਉਹ ਖੜ੍ਹ ਜਾਓ ਮੈਡਮ, ਇੱਕ ਤਾਂ ਗੁੱਸਾ ਨੱਕ 'ਤੇ ਹੀ ਰੱਖਦੇ ਹੋ। ਮੈਨੂੰ ਤਾਂ ਯਕੀਨ ਨਹੀਂ ਹੋ ਰਿਹਾ ਵੀ ਤੁਸੀਂ ਵੀ ਮੈਨੂੰ ਪਸੰਦ ਕਰਦੇ ਹੋ।
ਤੁਸੀਂ ਵੀ ਮਤਲਬ ਤੁਸੀਂ ਵੀ ਮੈਨੂੰ ਪਸੰਦ ਕਰਦੇ ਹੋ?
ਇਹ 'ਚ ਇੰਨਾ ਹੈਰਾਨ ਹੋਣ ਵਾਲੀ ਕਿਹੜੀ ਗੱਲ ਆ? ਮੈਂ ਤੈਨੂੰ ਉਦੋਂ ਤੋਂ ਪਸੰਦ ਕਰਦਾ ਜਦੋਂ ਤੂੰ ਮੇਰੇ ਘਰ ਰਹਿੰਦੀ ਸੀ। ਮੈਨੂੰ ਲੱਗਿਆ ਉਸ ਵੇਲੇ ਇਹ ਗੱਲ ਕਰਨੀ ਸਹੀ ਨਹੀਂ, ਕਿਉਂਕਿ ਤੂੰ ਮੇਰੇ ਲਵੇ ਮਦਦ ਲਈ ਰੁਕੀ ਸੀ। ਫਿਰ ਮੈਨੂੰ ਐਂ ਲੱਗਿਆ ਕਿਤੇ ਤੈਨੂੰ ਐਂ ਨਾ ਲੱਗੇ ਵੀ ਮੈਂ ਫਾਇਦਾ ਚੱਕ ਰਿਹਾ ਕਿਸੇ ਗੱਲ 'ਤੇ।
ਹੋਰ ਕੀ ਕੀ ਸੋਚਦੇ ਹੋ ਤੁਸੀਂ?
ਹੁਣ ਤਾਂ ਬਸ ਐਂ ਹੀ ਸੋਚਦਾ ਵੀ ਕਦੋਂ ਤੁਹਾਡੇ ਘਰ ਜਾਵਾਂ, ਤੁਹਾਡੇ ਬਾਪੂ ਨਾਲ ਆਪਣੇ ਵਿਆਹ ਦੀ ਗੱਲ ਕਰਾਂ।
ਹੋ ਤੇਰੇ ਉੱਤੇ ਮਰਦੇ ਆ, ਪਿਆਰ ਤੈਨੂੰ ਕਰਦੇ ਆ, ਤੇਰੇ ਕੋਲੋਂ ਡਰਦੇ ਆ ਯਾਰ ਮੇਰੇ। ਮੈਂ ਛੱਡਿਆ ਜੇ ਤੈਨੂੰ, ਖੁਦਾ ਕਰੇ ਮੈਨੂੰ, ਖੁਦਾ ਕਰੇ ਟੁਕੜੇ ਹਜ਼ਾਰ ਮੇਰੇ।
ਇੱਕੋ ਦੀਪੀ ਕਰਕੇ ਮੈਨੂੰ ਕਿੰਨਾ ਟਾਈਮ ਜੇਲ੍ਹ 'ਚ ਰਹਿਣਾ ਪਿਆ, ਪਰ ਕੋਈ ਗੱਲ ਨਹੀਂ, ਹੁਣ ਆ ਗਿਆ ਮੈਂ ਬਾਹਰ। ਉਹ ਦੀਪੀ ਨੂੰ ਤੇ ਉਹਦੇ ਮਦਦਗਾਰ ਨੂੰ, ਉਹਨਾਂ ਨੂੰ ਤਾਂ ਮੈਂ ਚੰਗਾ ਸਬਕ ਸਿਖਾਊਂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਫਿਰ ਕਿੱਦਾਂ, ਤੇ ਆਪਣੀ ਨਿਊ ਵੀਡੀਓ ਕਿੱਦਾਂ ਲੱਗੀ? ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਜਿਹੜੇ ਆਪਣੇ ਚੈਨਲ ਤੇ ਆਏ ਨੇ ਪਹਿਲੀ ਵਾਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਜਿਨ੍ਹਾਂ ਨੇ ਪਿਛਲੇ ਪਾਰਟ ਤੇ ਪਹਿਲੇ ਪੰਦਰਾਂ ਕਮੈਂਟ ਕੀਤੇ ਆ, ਉਹਨਾਂ ਦੇ ਨਾਮ ਬੋਲਣ ਲੱਗੇ ਆ।
ਪਹਿਲਾ ਹੈਗਾ ਜੀ ਹਰਵਿੰਦਰ ਸਿੰਘ ਹੈਰੀ, ਭੋਲਾ ਸਿੰਘ, ਨਿੱਕ ਪਰਮਾਰ, ਖੁਸ਼ੀ ਸਿੱਧੂ, ਗੁਰਸਿਮਰਨ ਗਿੱਲ, ਕਿਰਨ, ਬਲਦੇਵ ਕਾਲੋਂ, ਰਾਜਵਿੰਦਰ ਖੇਤਲਾ, ਖਾਨ ਸੋਨੂ, ਰੌਕ ਸਿੰਘ, ਰੂਪ ਸਾਬਰੇਵਾਲ, ਗੁਰਕਿਰਨ ਕੌਰ ਬਾਜਵਾ, sunny channi, ਲਖਵਿੰਦਰ ਸਿੰਘ। ਇਹ ਸੀ ਪਿਛਲੀ ਵੀਡੀਓ ਦੇ ਪਹਿਲੇ ਪੰਦਰਾਂ ਕਮੈਂਟ। ਤੁਸੀਂ ਵੀ ਜਲਦੀ ਜਲਦੀ ਕਮੈਂਟ ਕਰਿਆ ਕਰੋ ਤਾਂ ਜੋ ਤੁਹਾਡਾ ਨਾਂ ਵੀ ਬੋਲ ਸਕੀਏ, ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਘੰਟੀ ਦਾ ਬਟਨ ਵੀ ਦੱਬਣਾ ਨਾ ਭੁੱਲਣਾ। ਮਿਲਦੇ ਹਾਂ ਜਲਦੀ ਨਵੀਂ ਵੀਡੀਓ ਨਾਲ, ਧੰਨਵਾਦ।
ਧੰਨਵਾਦ।